ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਫੇਸਬੁੱਕ ਪੇਜ। ਜੋ ਵੀਰ ਪਹਿਲੀ ਵਾਰ ਆਪਣੇ ਇਸ ਪੇਜ ਤੇ video ਵੇਖ ਰਹੇ ਆ, ਉਹ ਪੇਜ ਨੂੰ ਜਰੂਰ ਫੋਲੋ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ video ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਅੱਜ ਦੀ video ਪਿੰਡ ਪੱਥਰਾਂ ਵਾਲੀ ਤੋਂ ਹੈ ਜੀ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ। ਤੇ ਇੱਥੇ ਵੀਰ ਦੇ ਕੋਲ 3600 Ford 1995 ਮਾਡਲ ਤੇ ਸੇਲ ਹੈ ਜੀ। ਜੋ ਡਿਮਾਂਡ ਹੈ ਵੀਰ ਦੀ, ਉਹ ਹੈਗੀ 1,05,000 ਰੁਪਏ। ਤੇ ਜੋ ਵੀਰ ਖਰੀਦਣ ਦਾ ਚਾਹਵਾਨ ਇੱਛੁਕ ਹੈ, ਤੇ ਉਹ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ। ਤੇ ਪੁਰਾਣਾ 3600 Ford sale ਹੈ ਵੀਰ ਕੋਲ। ਤੇ ਬਾਈ ਦਾ ਕੰਮ ਹੈ ਜੀ ਖੇਤੀਬਾੜ੍ਹੀ ਦੇ ਸੰਬੰਧਿਤ ਸੰਦਾਂ, ਜਿਵੇਂ tractor, ਟਰਾਲੀ ਤੇ A to Z ਸੰਦਾਂ, ਮਸ਼ੀਨਾਂ ਵਗੈਰਾ ਦਾ ਸੇਲ ਦਾ ਕੰਮ ਹੈ। ਤੇ ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਵੀਰ ਦਾ ਨੰਬਰ ਹੈਗਾ 9588544209। ਹਾਂਜੀ, ਬਾਕੀ ਤੁਸੀਂ ਵੇਖ ਸਕਦੇ ਹੋ ਕੰਡੀਸ਼ਨ tractor ਦੀ, ਤੇ ਵਧੀਆ ਸਰਵਿਸੇਬਲ ਹਾਲਤ ਦੇ ਵਿੱਚ ਹੈ। ਤੇ ਤੁਸੀਂ ਸੰਪਰਕ ਕਰਕੇ ਮੁੱਲ ਤੈਅ ਕਰ ਸਕਦੇ ਹੋ। ਜੋ ਡਿਮਾਂਡ ਹੈ ਵੀਰ ਦੀ, ਉਹ ਹੈਗੀ ਹੈ 1,05,000 ਰੁਪਏ। ਤੇ ਜੋ ਵੀਰ ਸ਼ੌਂਕ ਰੱਖਦਾ Ford tractor ਦਾ, ਫੁਕਾਰੇ ਮਰਵਾਉਣ ਦਾ, ਤੇ ਬਾਈ ਦੇ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਮੁੱਲ ਤੈਅ ਕਰ ਸਕਦੇ ਹੋ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਖੇਤੀਬਾੜ੍ਹੀ ਦੇ ਸੰਬੰਧਿਤ ਜਾਂ ਜਾਨਵਰ, ਮੱਝਾਂ, ਗਾਵਾਂ ਦੀ video ਪਵਾਉਣੀ ਚਾਹੁੰਦੇ ਹੋ, ਤਾਂ ਤੁਸੀਂ ਉੱਪਰ ਦਿੱਤੇ ਹੋਏ ਸਕਰੀਨ ਤੇ ਨੰਬਰ ਜੋ 600 ਪੂਰਾ 6724360, ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੇ ਆਪਾਂ ਮਿਲਦੇ ਹਾਂ ਅਗਲੀ video ਦੇ ਨਾਲ। ਪੇਜ ਨੂੰ ਜਰੂਰ ਫੋਲੋ ਕਰਿਓ। ਧੰਨਵਾਦ ਜੀ।